ਮਾਪੇ ਮੇਰੇ ਰਾਜੇ ਰਾਣੇ, ਹੱਥ ਸੋਨੇ ਦੇ ਛੱਲੇ ਵੇ। ਮਾਪੇ ਮੇਰੇ ਰਾਜੇ ਰਾਣੇ, ਹੱਥ ਸੋਨੇ ਦੇ ਛੱਲੇ ਵੇ। ਤੇਰੇ ਮਾਪੇ ਐਸੇ ਵੈਸੇ, ਕੁਝ ਨੀ ਉਹਨਾਂ ਦੇ ਪੱਲੇ ਵੇ। ਤੇਰੇ ਮਾਪੇ ਐਸੇ ਵੈਸੇ, ਕੁਝ ਨੀ ਉਹਨਾਂ ਦੇ ਪੱਲੇ ਵੇ। ਦਿੱਲੀ ਜਾਵਾਂ ਦੱਖਣ ਜਾਵਾਂ, ਉਥੇ ਹੀ ਵਸ ਜਾਵਾਂ ਨੀ। ਦਿੱਲੀ ਜਾਵਾਂ ਦੱਖਣ ਜਾਵਾਂ, ਉਥੇ ਹੀ ਵਸ ਜਾਵਾਂ ਨੀ। ਪਿਓ ਦਾ ਪੁੱਤ ਮੈਂ ਤਾਂ ਕਹਾਵਾਂ, ਤੈਂ ਪਰ ਸੌਕਣ ਲਿਆਵਾਂ ਨੀ। ਪਿਓ ਦਾ ਪੁੱਤ ਮੈਂ ਤਾਂ ਕਹਾਵਾਂ, ਤੈਂ ਪਰ ਸੌਕਣ ਲਿਆਵਾਂ ਨੀ। ਗੱਡਾ ਜੋੜ ਕੇ ਬੈਲ ਜੜਾਵਾਂ, ਮੈਂ ਪੇਕੇ ਉੱਠ ਜਾਵਾਂ ਵੇ। ਗੱਡਾ ਜੋੜ ਕੇ ਬੈਲ ਜੜਾਵਾਂ, ਮੈਂ ਪੇਕੇ ਉੱਠ ਜਾਵਾਂ ਵੇ। ਜੇ ਮੈਂ ਮਾਪਿਆਂ ਦੀ ਧੀ ਕਹਾਵਾਂ, ਤੇਰੇ ਮੁੜ ਕੇ ਪੈਰ ਨਾ ਪਾਵਾਂ ਵੇ। ਜੇ ਮੈਂ ਮਾਪਿਆਂ ਦੀ ਧੀ ਕਹਾਵਾਂ, ਤੇਰੇ ਮੁੜ ਕੇ ਪੈਰ ਨਾ ਪਾਵਾਂ ਵੇ। ਕੀ ਧੀਏ ਤੇਰੀ ਸੱਸ ਜੋ ਲੜਦੀ, ਕੀ ਦਰਾਣੀ ਆਈ ਨੀ। ਕੀ ਧੀਏ ਤੇਰੀ ਸੱਸ ਜੋ ਲੜਦੀ, ਕੀ ਦਰਾਣੀ ਆਈ ਨੀ। ਕੀਨੇ ਤੈਨੂੰ ਬੋਲੀ ਮਾਰੀ, ਕੀਦੀ ਕੱਢੀ ਆਈ ਨੀ। ਕੀਨੇ ਤੈਨੂੰ ਬੋਲੀ ਮਾਰੀ, ਕੀਦੀ ਕੱਢੀ ਆਈ ਨੀ। ਨਾ ਮਾਏ ਮੇਰੀ ਸੱਸ ਜੋ ਲੜਦੀ, ਨਾ ਦਰਾਣੀ ਆਈ ਨੀ। ਨਾ ਮਾਏ ਮੇਰੀ ਸੱਸ ਜੋ ਲੜਦੀ, ਨਾ ਦਰਾਣੀ ਆਈ ਨੀ। ਜਿਹੜਾ ਤੇਰਾ ਅਕਲ ਜਵਾਈ, ਉਹਦੀ ਕੱਢੀ ਆਈ ਨੀ। ਜਿਹੜਾ ਤੇਰਾ ਅਕਲ ਜਵਾਈ, ਉਹਦੀ ਕੱਢੀ ਆਈ ਨੀ। ਜਿੰਨੀ ਰਾਹੀ ਆਈ ਧੀਏ, ਓਨੀ ਹੀ ਮੁੜ ਜਾਈ ਨੀ। ਜਿੰਨੀ ਰਾਹੀ ਆਈ ਧੀਏ, ਓਨੇ ਰਾਹੀ ਮੁੜ ਜਾਈ ਨੀ। ਪਿਓ ਤੇਰੇ ਦੀ ਸਹੇੜ ਸਹੇੜੀ, ਉਹਦੀ ਖੱਟੀ ਖਾਈ ਨੀ। ਪਿਓ ਤੇਰੇ ਦੀ ਸਹੇੜ ਸਹੇੜੀ, ਉਹਦੀ ਖੱਟੀ ਖਾਈ ਨੀ।
ਓ ਲੋਕੋ ਮੇਰੀ ਹੀਰ ਜੋ ਆਉਂਦੀ, ਆਉਂਦੀ ਦਿਲਾਂ ਦੀ ਥੋੜੀ ਓਏ। ਓ ਲੋਕੋ ਮੇਰੀ ਹੀਰ ਜੋ ਆਉਂਦੀ, ਆਉਂਦੀ ਦਿਲਾਂ ਦੀ ਥੋੜੀ ਓਏ। ਜਿਨ੍ਹਾਂ ਮਾਪਿਆਂ ਤੇ ਮਾਣ ਕਰੇਂਦੀ, ਉਹਨਾਂ ਪੈਰੀ ਮੋੜੀ ਓਏ। ਜਿਨ੍ਹਾਂ ਮਾਪਿਆਂ ਦਾ ਮਾਣ ਕਰੇਂਦੀ, ਉਹਨਾਂ ਪੈਰੀ ਮੋੜੀ ਓਏ। ਆ ਕਰ ਚੱਲ ਮੇਰੀ ਹੀਰ ਸਲੇਟੀ, ਆ ਮੇਰੇ ਦਿਲ ਦੀ ਰਾਣੀ ਨੀ। ਆ ਕਰ ਚੱਲ ਮੇਰੀ ਹੀਰ ਸਲੇਟੀ, ਆ ਮੇਰੇ ਦਿਲ ਦੀ ਰਾਣੀ ਨੀ। ਨਾ ਮੈਂ ਰੁੱਸਾਂ ਨਾ ਤੂੰ ਜਾਵੀਂ, ਛੱਡ ਕੇ ਮੱਤ ਨਿਆਣੀ ਨੀ। ਨਾ ਮੈਂ ਰੁੱਸਾਂ ਨਾ ਤੂੰ ਜਾਵੀਂ, ਛੱਡ ਕੇ ਮੱਤ ਨਿਆਣੀ ਨੀ। ਨਾ ਮੈਂ ਰੁੱਸਾਂ ਨਾ ਤੂੰ ਜਾਵੀਂ, ਛੱਡ ਕੇ ਮੱਤ ਨਿਆਣੀ ਨੀ, ਛੱਡ ਕੇ ਮੱਤ ਨਿਆਣੀ ਨੀ।